Samana city police ਵੱਲੋਂ ਐਕਟੀਵਾ ਚੋਰੀ ਕਰਨ ਮਾਮਲੇ ਦੇ ਵਿੱਚ ਦੋ ਕਥਿਤ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਦੇ ਵਿੱਚ ਕਥਿਤ ਨੇ ਜਿਹੜਾ ਚੋਰ ਹੈ, ਉਸਨੇ ਅਗਰਸੈਨ ਕਲੋਨੀ ਤੋਂ ਇਹ ਚੋਰੀਆਂ ਕੀਤੀਆਂ। ਇਸ ਦੇ ਬਾਰੇ ਜਾਣਕਾਰੀ ਸਿਟੀ ਪੁਲਿਸ ਸਮਾਣਾ ਕੇ ਸਹਾਇਕ ਥਾਣੇਦਾਰ ਸਿੰਦਰਪਾਲ ਸਿੰਘ ਬਾਠ ਵੱਲੋਂ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਵੀ ਮੰਗਾਂਗੇ ਔਰ ਅੱਗੇ ਜਾਂਚ ਸ਼ੁਰੂ ਕੀਤੀ ਜਾ ਰਹੀ ਹੈ।
ਇਹਨਾਂ ਜਿਹੜਾ ਇੱਕ ਜੀਵਨ ਕੁਮਾਰ ਦੋਸ਼ੀ ਹੈ, ਗੜੀ ਸਾਹਿਬ ਦਾ ਹੈ। ਇਹਨੇ ਚੌਵੀ ਛੇ ਚੌਵੀ ਨੂੰ ਅਗਰਸੈਨ ਕਲੋਨੀ ਤੋਂ, ਸਮਾਣਾ ਤੋਂ ਤਰਨ ਗੁਪਤਾ ਜੀ, ਤਰਨ ਗਰਗ ਜੀ ਦੀ ਇੱਕ ਸਕੂਟਰੀ ਚੋਰੀ ਕਰਕੇ ਲੈ ਗਿਆ ਸੀ। ਸਕੂਟਰੀ ਦੇ ਵਿੱਚ ਪੰਦਰਾਂ ਹਜ਼ਾਰ ਰੁਪਏ ਸੀ ਤੇ ਆਰਸੀ ਸੀ ਉਹਦੀ, ਜੋ ਅਸੀਂ ਦੌਰਾਨੇ ਤਫਤੀਸ਼ ਕੱਲ੍ਹ ਇਹਨੂੰ ਗ੍ਰਿਫਤਾਰ ਕੀਤਾ ਹੈ। ਜੋ ਇਹਦੇ ਤੋਂ ਇੱਕ ਉਹ ਪੰਦਰਾਂ ਸੌ ਰੁਪਏ ਰਿਕਵਰ ਕਰਾਏ ਨੇ ਜੋ ਉਹਦੇ, ਅਤੇ ਇੱਕ ਆਰਸੀ ਮਿਲੀ ਹੈ। ਤੇ ਦੂਜਾ ਦੋਸ਼ੀ ਜਿਹਨੂੰ ਇਹਨੇ ਸਕੂਟਰੀ ਅੱਗੇ ਵੇਚੀ ਸੀ, ਕਮਲਜੀਤ ਸਦਰਪੁਰ ਦਾ, ਉਹਨੂੰ ਵੀ ਗ੍ਰਿਫਤਾਰ ਕਰ ਲਿਆ, ਉਹ ਤੋਂ ਸਕੂਟਰੀ ਬਰਾਮਦ ਕਰਾਈ ਹੈ।
ਸਕੂਟਰੀ ਬਰਾਮਦ ਹੋ ਗਈ ਹੈ?
ਹਾਂਜੀ ਸਰ, ਨਵੀਂ ਵੀ ਸਕੂਟਰੀ ਹੈ ਜੀ।
ਨਵੀਂ।
ਹਾਂਜੀ, ਇਹਨਾਂ ਨੇ ਸਾਨੂੰ ਤਲਾਸ਼ ਮੁ- ਦੋ ਸੀਸੀਟੀਵੀ ਦੇ ਆਧਾਰ ਤੇ ਇਹਨਾਂ ਦੀ ਫੁਟੇਜ ਲੈ ਕੇ ਇਹਨਾਂ ਨੂੰ ਟਰੇਸ ਕੀਤਾ।
ਅੱਜ ਰਿਮਾਂਡ ਮੰਗੋਗੇ?
ਹਾਂਜੀ, ਰਿਮਾਂਡ ਲਵਾਂਗੇ ਤੋਂ ਅਜੇ ਤੇਰਾਂ ਹਜ਼ਾਰ ਪੰਜ ਸੌ ਰੁਪਏ ਰਿਕਵਰ ਕਰਾਉਣੇ ਨੇ ਜਿਹੜੇ ਮਦਈ ਦੇ, ਰਿਮਾਂਡ ਲਵਾਂਗੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸੋਤਮ ਕੌਸ਼ਿਕ, Samana News.